ਵੀ ਜਦੋਂ ਸੂਬਾ ਇੰਨਾ ਕਰਜ਼ਾਈ ਹੋਵੇ
ਹੂੰ
ਤੇ ਉਦੋਂ ਇਹ ਜਿਹੀਆਂ ਰੈਲੀਆਂ ਸ਼ੋਭਦੀਆਂ ਨਹੀਂ ਹੈ।
ਹੂੰ।
ਅੱਜ ਜਿਵੇਂ ਜਖਣਾ ਪੱਟੀ ਹੈ ਪੀਆਰਟੀਸੀ ਦੀ ਤੇ ਰੋਡਵੇਜ ਦੀ, ਮੈਨੂੰ ਇਹ ਰੋਡਵੇਜ ਤੇ ਪੀਆਰਟੀਸੀ ਦੀ ਕੋਈ ਬੱਸ ਡਿਪੂ 'ਚ ਰਹੀ ਨਹੀਂ ਹੁਣ।
ਹਾਂ।
ਤੇ ਬੰਦੇ ਵੀ ਮੈਂ ਮੋਗੇ ਨੂੰ ਗਿਆ ਸੀ, ਮੈਂ ਵੇਖਿਆ ਬਹੁਤੇ ਨਹੀਂ, ਪੰਜ ਪੰਜ ਦਸ ਦਸ ਬੰਦੇ ਇੱਕ ਬੱਸ 'ਚ ਆਏ ਆ।
ਹਾਂ। ਹੂੰ।
ਫਿਰ ਇੱਥੇ ਕਹਿੰਦੇ ਦੋ ਸੌ ਕਿੱਲਾ ਲਿਆ, ਮੈਂ ਸੁਣਿਆ ਪੈਂਹਠ ਹਜ਼ਾਰ ਨੂੰ ਕਿੱਲਾ ਲਿਆ, ਉਹਦੇ ਕਿੰਨੇ ਪੈਸੇ ਬਣ ਗਏ ਵੀ ਸਰਕਾਰ ਹੀ ਦਿਓ।
ਹੂੰ। ਹੂੰ। ਹੂੰ।
ਤੇ ਬਾਕੀ ਕਹਿੰਦੇ ਟੈਂਟ ਦਿੱਲੀ ਤੋਂ ਆਇਆ, ਵੀ ਨੇੜੇ ਟੈਂਟ ਹੀ ਨਹੀਂ ਇਹਨਾਂ ਨੂੰ ਟੱਕਰਦਾ।
ਹੂੰ।
ਖਨੀ ਉਹ ਕੇਜਰੀਵਾਲ ਦਾ ਹੀ ਟੈਂਟ ਹੋਵੇ ਸ਼ਾਇਦ, ਵੀ ਉਹ ਜਾਣ ਕੇ ਟੈਂਟ ਲਾਉਣ ਦੇ ਮਾਰੇ ਰੈਲੀਆਂ ਕਰਵਾਉਂਦਾ ਹੋਵੇ।
ਹੁਣ ਤੁਸੀਂ ਵੀ ਕਿਸਾਨ ਜਥੇਬੰਦੀਆਂ ਵਾਲੇ ਕਰਦੇ ਹੋ ਰੈਲੀ, ਮੁਜ਼ਾਹਰਾ, ਧਰਨਾ, ਹਨਾ?
ਹਾਂ ਹਾਂ।
ਆਪਾਂ ਇਹਨਾਂ ਨੂੰ ਕਹੀਏ ਵੀ ਇਹ ਚੰਗੀ ਨਹੀਂ ਤਾਂ ਕਿਉਂ ਲੱਗਦਾ ਤੁਹਾਨੂੰ ਫਰਕ ਕੀ ਆ?
ਨਹੀਂ ਨਹੀਂ, ਮੈਂ ਕਹਿੰਦਾ ਵੀ ਜਿੰਨੀ ਵੀ ਹੋ ਸਕਦਾ ਇਹ ਵੀਹ ਪੱਚੀ ਕਰੋੜ ਚ ਪੈ ਗਈ ਹੋਵੇ ਰੈਲੀ। ਪੱਚੀ ਕਰੋੜ ਨਾਲ ਤਾਂ ਮੈਂ ਕਹਿੰਦਾ ਵੀ ਇੱਕ ਜ਼ਿਲ੍ਹੇ ਦੀ ਡਿਵੈਲਪਮੈਂਟ ਹੋ ਸਕਦੀ ਹੈ।
ਇਹਦਾ ਫਿਰ ਬੋਝ ਪੰਜਾਬ ਦੇ ਲੋਕਾਂ।
ਉਹ ਸਾਡੇ ਤੇ ਪੈਣਾ, ਇਹ ਸਾਡੇ ਤੇ ਪੈਣਾ।
ਹਾਂ।
ਨਸ਼ਾ ਤਾਂ ਮੈਂ ਸਮਝਦਾ ਪਹਿਲਾਂ ਜਿਹੜੀ ਆਮ ਆਦਮੀ ਪਾਰਟੀ ਨਸ਼ਾ ਛੱਡੀ,
ਹੂੰ।
ਇਹ ਨਸ਼ਈਆਂ ਦੀ ਪਾਰਟੀ ਹੈ। ਹੁਣ ਇਹਨਾਂ ਨੂੰ ਬਹੁਤ ਵੱਡੇ ਪ੍ਰੋਟੈਸਟ ਕਰਨੇ ਚਾਹੀਦੇ ਸੀ।
ਹੂੰ।
ਜਿਹੜੀ ਅਮਰੀਕਾ ਨਾਲ ਸੰਧੀ ਹੋਈ ਹੈ, ਉਹਨੇ ਸਾਨੂੰ ਜੜ੍ਹੀਂ ਲਾ ਦੇਣਾ ਹੈ ਕਿਸਾਨੀ ਨੂੰ, ਉਹਦੇ ਉਹਦੇ ਤੇ ਹੀ ਰੱਖ ਲੈਂਦੇ ਰੈਲੀ।
ਹਾਂ। ਹੂੰ। ਹੂੰ।
ਇਹ ਰੈਲੀ ਉਹਦੇ ਤੇ ਰੱਖਦੇ ਅਮਰੀਕਾ ਦੇ ਖਿਲਾਫ, ਅਮਰੀਕਾ ਦੇ ਮੋਦੀ ਦੇ ਖਿਲਾਫ ਰੱਖਦੇ।
ਹੂੰ।
ਅੰਦਰ ਅੰਦਰ ਬੋਕਰ ਫੇਰਨ, ਬਾਹਰ ਬੋਕਰ ਫੇਰਨ ਦੀ ਨਹੀਂ ਲੋੜ। ਇਹ ਜਿਹੜੀ ਬੋਕਰ ਚੱਕੀ ਫਿਰਦੇ ਆ ਨਾ, ਉਹਨੂੰ ਅੰਦਰ ਫੇਰਨ।
ਹੂੰ।
ਸਭ ਤੋਂ ਵੱਡਾ ਸ਼ਰਾਬ ਘੁਟਾਲਾ ਕੇਜਰੀਵਾਲ ਤੇ,
ਹੂੰ।
ਜਿਹਨੇ ਸ਼ਰਾਬ 'ਚ ਘੁਟਾਲੇ ਕੀਤੇ ਆ, ਉਹ ਆ ਕੇ ਇੱਥੇ ਪੰਜਾਬ ਨੂੰ ਮੱਤਾਂ ਦੇਵੇ।
ਹੂੰ।
ਕਹਿੰਦੇ ਜਿਹੜੇ ਲੋਕ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਬੰਨੀ ਸੀ, ਉਹ ਤਾਂ ਅੱਜ ਇਹਦੇ ਵਿੱਚ ਹੀ ਹੈ ਨਹੀਂ।
ਉਹ ਕੱਢੇ। ਹੂੰ। ਆ ਪਹਿਲਾਂ ਬਹੁਤ ਇੰਟੈਲੈਕਚੁਅਲ ਲੋਕ ਸੀ ਇਹਦੇ ਚ।
ਬਹੁਤ ਵਧੀਆ ਲੋਕ ਆਏ ਸੀ, ਉਹਨਾਂ ਦਾ ਇਰਾਦਾ ਸੀ, ਪਰ ਇਹ ਸਾਰਾ ਗੰਦ ਇਹਨਾਂ ਨੇ ਅਕਾਲੀਆਂ ਕਾਂਗਰਸ ਦਾ ਅੰਦਰ ਇਕੱਠਾ ਕਰ ਲਿਆ।
ਹੂੰ। ਹੂੰ।
ਹਾਲਤ ਇਹ ਹੈ ਸਰਕਾਰ ਦੀ, ਹਰ ਮਹੀਨੇ ਪੈਸੇ ਲੈ ਕੇ ਕਰਜ਼ਾ ਲੈ ਕੇ ਦੇ ਦਿੰਦੇ ਆ।
ਕਰਜ਼ਾ ਲੈਂਦੇ ਆ।
ਥਾਂ ਭਾਲਦੇ ਫਿਰਦੇ ਵੀ ਬਿਜਲੀ ਬੋਰਡ ਦਾ ਲੱਭ ਜੇ, ਨਹਿਰ ਮਹਿਕਮੇ ਦਾ ਲੱਭ ਜੇ, ਕਿਤੋਂ ਹੋਰ ਲੱਭ ਜੇ, ਉਹਨੂੰ ਵੇਚ ਦਈਏ।
ਹੂੰ।
ਮੈਨੂੰ ਤਾਂ ਡਰ ਹੈ ਵੀ ਇੱਥੇ ਨਾ ਦੋ ਚਾਰ ਮਰ ਗਏ ਹੁਣ ਆ ਕੇ ਰੈਲੀ 'ਚ, ਤੂੰ ਇੱਥੋਂ ਭੇਜ ਦਿੰਦੇ ਮੈਨੂੰ ਚਿੱਟਾ ਲੈਣ ਨੂੰ, ਚਿੱਟਾ ਮਿਲ ਜੂਗਾ।
ਤੇ ਹੂੰ।
ਆਪਦੀ ਪੁਲਿਸ ਸੁਧਾਰ ਲੈਣ ਨਸ਼ਿਆਂ ਤੋਂ,
ਹੂੰ।
ਵੀ ਇਹ ਇਹਨਾਂ ਦੀ ਪੁਲਿਸ ਹੈ ਨਾ, ਉਹਦੇ ਚੋਂ ਨਸ਼ੇ ਖਤਮ ਕਰ ਲੈਣ, ਇੰਨਾ ਹੀ ਬੜਾ।
ਹੂੰ। ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਅੱਜ ਯੁੱਧ ਨਸ਼ਿਆਂ ਵਿਰੁੱਧ ਇੱਕ ਵਿਸ਼ਾਲ ਰੈਲੀ ਕੀਤੀ ਗਈ ਹੈ ਕਿਲੀਚਾਲ ਜ਼ਿਲ੍ਹਾ ਮੋਗਾ ਦੇ ਵਿੱਚ। ਤਾਂ ਮੁੱਖ ਮੰਤਰੀ bhagwant maan ਸਾਹਿਬ ਹੁਣੀ ਪਹਿਲਾਂ ਠੀਕ ਨਹੀਂ ਸੀ ਉਹਨਾਂ ਦੀ ਸਿਹਤ, ਫਿਰ ਆਏ ਆ ਉਹ ਤੇ ਉਹਨਾਂ ਨੇ ਅਹਿਦ ਵੀ ਲਿਆ ਕਿ ਨਾ ਮੈਂ ਨਸ਼ਾ ਕਰਾਂਗਾ ਤੇ ਨਾ ਹੀ ਕਿਸੇ ਨੂੰ ਕਰਨ ਦਵਾਂਗਾ।
ਤੇ ਆਪਾਂ ਅੱਜ ਗੱਲਬਾਤ ਕਰਦੇ ਹਾਂ ਇਸ ਇਲਾਕੇ ਦੇ ਕਿਰਤੀ ਕਿਸਾਨ ਯੂਨੀਅਨ ਦੇ ਨੁਮਾਇੰਦੇ ਪ੍ਰਧਾਨ ਨੇ ਨਿਰਭੈ ਸਿੰਘ ਢੁੱਡੀਕੇ। ਅਹ ਨਿਰਭੈ ਸਾਹਿਬ, ਅੱਜ ਆਪਾਂ ਦੇਖਦੇ ਹਾਂ ਜੀ ਯੁੱਧ ਨਸ਼ਿਆਂ ਵਿਰੁੱਧ ਖਿਲਾਫ ਵੱਡੀ ਰੈਲੀ ਹੋਈ ਆ, ਤੁਹਾਡੇ ਇਲਾਕੇ ਦੇ ਵਿੱਚ ਰੈਲੀ ਹੋਈ ਆ, ਤੇ ਕਿਵੇਂ ਲੱਗਦਾ ਕੀ ਹਾਲ ਆ ਤੁਹਾਡੇ ਇਲਾਕੇ ਦਾ? ਪਹਿਲਾਂ ਆਪਾਂ ਦੇਖ ਲਈਏ ਵੀ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਚਲਾਇਆ ਠੀਕ ਚੱਲ ਰਿਹਾ?
ਵੈਸੇ ਤਾਂ ਉਹਨਾਂ ਨੇ ਠੀਕ ਹੀ ਚੁਣਿਆ, ਉਹਦੇ ਨਾਲ ਹੀ ਪਿੰਡ ਚੂੜ ਚੱਕ ਹੈ ਜਿਹੜਾ ਇਸ ਟਾਈਮ ਸਭ ਤੋਂ ਚਿੱਟੇ ਦਾ ਜ਼ਿਆਦੇ ਗੜ੍ਹ ਹੈ।
ਹਾਂ ਹੂੰ
ਬਾਕੀ ਸਾਰੇ ਪਿੰਡਾਂ 'ਚ ਹੀ ਹੈਗਾ। ਮੈਂ ਆਪਦੇ ਪਿੰਡ 'ਚ ਵੀ ਕਹਾਂ, ਇੱਥੇ ਵੀ ਚਿੱਟੇ ਨਾਲ ਮੌਤਾਂ ਹੁੰਦੀਆਂ, ਹੋਰ ਹੁੰਦਾ।
ਹੂੰ
ਉਹ ਜਿਹੜਾ ਮਤਲਬ ਆਮ ਵੀ ਸਾਰੇ ਪੰਜਾਬ 'ਚ ਵੀ ਚਿੱਟੇ ਨਾਲ ਜੇ ਮੌਤਾਂ ਹੋ ਰਹੀਆਂ।
ਹੂੰ
ਜਿਹੜੀ ਇਹ ਜਿੱਤ ਦੀ ਰੈਲੀ ਕੀਤੀ ਆ ਵੀ ਅਸੀਂ ਨਸ਼ਿਆਂ ਦੇ ਖਿਲਾਫ ਇੱਕ ਜਿੱਤ ਦਾ ਆਗਾਜ਼ ਕਰਦੇ ਹਾਂ ਵੀ ਅਸੀਂ ਨਸ਼ੇ ਖਤਮ ਕਰਤੇ ਆ, ਉਹ ਗੱਲ ਤਾਂ ਹੈ ਨਹੀਂ।
ਹੂੰ
ਦੂਜੀ ਗੱਲ ਇਹ ਆ ਵੀ ਜਦੋਂ ਸੂਬਾ ਇੰਨਾ ਕਰਜ਼ਾਈ ਹੋਵੇ ਤੇ ਉਦੋਂ ਇਹ ਜਿਹੀਆਂ ਰੈਲੀਆਂ ਸ਼ੋਭਦੀਆਂ ਨਹੀਂ ਹੈ ਸੱਤਾਧਾਰੀ ਪਾਰਟੀ ਨੂੰ।
ਹੂੰ ਹੂੰ
ਅੱਜ ਜਿਵੇਂ ਜਖਣਾ ਪੱਟੀ ਹੈ ਪੀਆਰਟੀਸੀ ਦੀ ਤੇ ਰੋਡਵੇਜ ਦੀ, ਮੈਨੂੰ ਇਹ ਰੋਡਵੇਜ ਤੇ ਪੀਆਰਟੀਸੀ ਦੀ ਕੋਈ ਬੱਸ ਡਿਪੂ 'ਚ ਰਹੀ ਨਹੀਂ ਹੋਣੀ ਅੱਜ।
ਹਾਂ ਬਹੁਤ ਸਾਰੀਆਂ ਬੱਸਾਂ ਤਕਰੀਬਨ ਰੋਡਵੇਜ਼।
ਇਹਨੇ ਤਕਰੀਬਨ ਸਾਰੇ ਪੰਜਾਬ ਦੀਆਂ ਬੱਸਾਂ ਫੜ ਕੇ ਤੇ ਉਹ ਸੜਕਾਂ ਤੇ ਲਿਆਂਦੀਆਂ ਗਈਆਂ।
ਹੂੰ
ਤੇ ਬੰਦੇ ਵੀ, ਮੈਂ ਮੋਗੇ ਨੂੰ ਗਿਆ ਸੀ, ਮੈਂ ਵੇਖਿਆ ਬਹੁਤੇ ਨਹੀਂ, ਪੰਜ ਪੰਜ ਦਸ ਦਸ ਬੰਦੇ ਇੱਕ ਬੱਸ 'ਚ ਆਏ ਆ।
ਹਾਂ ਖਰਚਾ ਵੀ ਕਾਫੀ ਹੋਇਆ ਹੋਣਾ ਰੈਲੀ ਤੇ।
ਤੇ ਖਰਚਾ ਪਤਾ ਨਹੀਂ ਹੁਣ ਬੱਸਾਂ ਦਾ ਕਿੰਨਾ ਹੋਊ।
ਹੂੰ
ਫਿਰ ਇੱਥੇ ਕਹਿੰਦੇ ਦੋ ਸੌ ਕਿੱਲਾ ਲਿਆ, ਮੈਂ ਸੁਣਿਆ ਪੈਂਹਠ ਹਜ਼ਾਰ ਨੂੰ ਕਿੱਲਾ ਲਿਆ, ਉਹਦੇ ਕਿੰਨੇ ਪੈਸੇ ਬਣ ਗਏ ਵੀ ਸਰਕਾਰ ਹੀ ਦਿਊ।
ਹੂੰ ਹੂੰ ਹੂੰ
ਤੇ ਬਾਕੀ ਕਹਿੰਦੇ ਟੈਂਟ ਦਿੱਲੀ ਤੋਂ ਆਇਆ, ਨੇੜੇ ਟੈਂਟ ਹੀ ਨਹੀਂ ਇਹਨਾਂ ਨੂੰ ਟੱਕਰਦਾ।
ਹੂੰ
ਖਨੀ ਉਹ ਕੇਜਰੀਵਾਲ ਦਾ ਹੀ ਟੈਂਟ ਹੋਵੇ ਸ਼ਾਇਦ, ਵੀ ਉਹ ਜਾਣ ਕੇ ਟੈਂਟ ਲਾਉਣ ਦੇ ਮਾਰੇ ਰੈਲੀਆਂ ਕਰਵਾਉਂਦਾ ਹੋਵੇ।
ਹਾਂ
ਤੇ ਮੈਨੂੰ ਤਾਂ ਐਂ ਲੱਗਦਾ ਵੀ ਇਹ ਇਹ ਕੋਈ ਚੰਗਾ ਸੁਨੇਹਾ ਨਹੀਂ ਹੈ ਜਿਹੜੀਆਂ ਇਹੋ ਜਿਹੀਆਂ ਰੈਲੀਆਂ ਕਰਨੀਆਂ।
ਹੂੰ
ਮੈਂ ਸਮਝਦਾ ਵੀ ਇਹਦੇ ਲਈ
ਕਿਉਂ ਕਿਉਂ ਲੱਗਦਾ ਜੀ? ਕਿਉਂਕਿ ਹੁਣ ਤੁਸੀਂ ਵੀ ਕਿਸਾਨ ਜਥੇਬੰਦੀਆਂ ਵਾਲੇ ਕਰਦੇ ਹੋ ਰੈਲੀ, ਮੁਜ਼ਾਹਰਾ, ਧਰਨਾ, ਹਨਾ?
ਹਾਂ ਹਾਂ
ਆਪਾਂ ਇਹਨਾਂ ਨੂੰ ਕਹੀਏ ਵੀ ਇਹ ਚੰਗੀ ਨਹੀਂ ਤਾਂ ਕਿਉਂ ਲੱਗਦਾ ਤੁਹਾਨੂੰ?
ਨਹੀਂ ਨਹੀਂ, ਮੈਂ ਕਹਿੰਦਾ ਵੀ ਜਿੰਨੀ ਇਹਦੀ ਸਰਕਾਰੀ ਪੈਸੇ ਦੀ ਦੁਰਵਰਤੋਂ ਕਰਨੀ ਹੈ ਨਾ, ਇਹ ਇੰਨੀ ਠੀਕ ਨਹੀਂ।
ਫਰਕ ਕੀ ਆ? ਹੂੰ ਹੂੰ
ਜੇ ਕਰਨੀ ਆ ਆਮ ਆਦਮੀ ਪਾਰਟੀ ਨੇ, ਉਹਨਾਂ ਦੇ ਪਿੰਡਾਂ 'ਚੋਂ ਵਰਕਰ ਲਿਆਉਣ, ਵਰਕਰ ਲਿਆਉਣ, ਉਹ ਪੈਸੇ ਇਕੱਠੇ ਕਰਨ ਲੋਕਾਂ ਤੋਂ, ਪੈਸੇ ਇਕੱਠੇ ਕਰਕੇ ਜਿਵੇਂ ਅਸੀਂ ਕਰਦੇ ਹਾਂ ਕਿਸਾਨ ਯੂਨੀਅਨ ਨਾਲ, ਅਸੀਂ ਪੈਸੇ ਇਕੱਠੇ ਕਰਦੇ ਹਾਂ ਕਰਕੇ ਰੈਲੀਆਂ ਕਰਦੇ ਹਾਂ, ਤੇ ਮਤਲਬ ਉਸ ਤਰ੍ਹਾਂ ਰੈਲੀਆਂ ਕਰਨ, ਇਹ ਆਪਦੇ ਕਾਡਰ ਬੇਸਡ ਰੈਲੀਆਂ ਕਰਨ, ਨਹੀਂ ਨਹੀਂ, ਬੀਜੇਪੀ ਆਮ ਪਾਰਟੀ ਦੀ ਜਿਹੜੀ ਹੈਗੀ ਹੈ ਥੱਲੇ ਉਹਨਾਂ ਦੀ ਮੈਂਬਰਸ਼ਿਪ ਆ, ਉਹਨਾਂ ਦੇ ਸਰਪੰਚ ਆ, ਉਹ ਲੈ ਕੇ ਆਉਣ ਪਿੰਡਾਂ ਚੋਂ ਪੈਸੇ ਇਕੱਠੇ ਕਰਨ ਤੇ ਅਸੀਂ ਕਰਦੇ ਹਾਂ।
ਹੂੰ ਹਾਂ ਹੂੰ ਹਾਂ ਹੂੰ ਆਪਦੇ ਖਰਚੇ ਤੇ ਕਰਨ। ਹਾਂ ਹੂੰ ਹੂੰ ਬਿਲਕੁਲ
ਜਦੋਂ ਦਿੱਲੀ ਵੀ ਗਏ ਆ, ਜਦੋਂ ਸਾਨੂੰ ਕਿਹੜਾ ਕੋਈ ਸਰਕਾਰੀ ਪੈਸਾ ਮਿਲਿਆ ਉਦੋਂ, ਸਾਰਾ ਅਸੀਂ ਪਿੰਡਾਂ ਚੋਂ ਇਕੱਠਾ ਕਰਕੇ ਐਡਾ ਘੋਲ ਲੜਿਆ।
ਹੂੰ ਬਿਲਕੁਲ ਹਾਂ
ਤੇ ਹਰ ਪਾਰਟੀ ਨੂੰ, ਮੈਂ ਉਹ ਨਹੀਂ ਕਹਿੰਦਾ ਇਕੱਲੀ ਆਮ ਪਾਰਟੀ, ਹਰ ਪਾਰਟੀ ਨੂੰ ਜਿਹੜਾ ਜਿਹੜੀਆਂ ਸਰਕਾਰੀ ਅਦਾਰੇ ਆ ਉਹਨਾਂ ਦੀ ਨਜਾਇਜ਼ ਵਰਤੋਂ ਨਹੀਂ ਕਰਨੀ ਚਾਹੀਦੀ।
ਹਾਂ ਹੂੰ ਇਹਦਾ ਫਿਰ ਬੋਝ ਪੰਜਾਬ ਦੇ ਲੋਕਾਂ।
ਉਹ ਸਾਡੇ ਤੇ ਪੈਣਾ, ਇਹ ਸਾਡੇ ਤੇ ਪੈਣਾ।
ਹਾਂ
ਜਿੰਨੇ ਮੈਨੂੰ ਇਹਦਾ ਵੀ ਹੋ ਸਕਦਾ ਇਹ ਵੀਹ ਪੱਚੀ ਕਰੋੜ ਚ ਪੈ ਗਈ ਹੋਵੇ ਰੈਲੀ,
ਬਿਲਕੁਲ ਜੀ, ਦੇਖਿਆ ਬਹੁਤ ਸਾਰੇ ਬੋਰਡ ਲੱਗੇ ਹੋਏ ਨੇ ਉੱਥੇ ਵੀਆਈਪੀ।
ਆ ਬੋਰਡ ਲੱਗੇ ਹੋਰ ਆ ਵੀਹ ਪੱਚੀ ਕਰੋੜ, ਵੀਹ ਪੱਚੀ ਕਰੋੜ ਨਾਲ ਤਾਂ ਮੈਂ ਕਹਿੰਦਾ ਵੀ ਇੱਕ ਜ਼ਿਲ੍ਹੇ ਦੀ ਡਿਵੈਲਪਮੈਂਟ ਹੋ ਸਕਦੀ ਹੈ, ਸਕੂਲਾਂ ਦੀ ਡਿਵੈਲਪਮੈਂਟ ਹੋ ਸਕਦੀ ਹੈ, ਹੋਰ ਹੋ ਸਕਦੀ ਹੈ।
ਹਾਂ ਹੂੰ ਹੂੰ
ਦੇਖੋ ਹੁਣ ਸਕੂਲਾਂ 'ਚ ਟੀਚਰ ਨਹੀਂ ਹੈ, ਐਜੂਕੇਸ਼ਨ ਦਾ ਬੁਰਾ ਹਾਲ ਹੈ।
ਹੂੰ
ਤੇ ਆ ਹੁਣ ਤੁਸੀਂ ਸਾਡੇ ਨਾਲ ਤਾਂ ਆਹ ਹੁਣ ਜਿਹੜੇ ਆਲੂ ਉਤਪਾਦਕ ਹੈ, ਹੁਣ ਦੋ ਤਿੰਨ ਰੁਪਈਏ ਨੂੰ ਸਾਡਾ ਆਲੂ ਵਿਕ ਰਿਹਾ।
ਹਾਂਜੀ।
ਇਹ ਪੰਜਾਬ ਗਵਰਨਮੈਂਟ ਦਾ ਫਰਜ਼ ਆ ਵੀ ਸਾਨੂੰ ਉਹ ਆਲੂ ਤੇ ਐਮਐਸਪੀ ਦੇਵੇ।
ਹੂੰ
ਇਹਨੇ ਆਪ ਕਿਹਾ ਸੀ ਮੈਂ ਆਲੂ ਤੇ ਐਮਐਸਪੀ ਦੇਊਂਗਾ, ਇਹਨੇ ਮੂੰਗੀ ਤੇ ਕਿਹਾ ਸੀ ਮੈਂ ਐਮਐਸਪੀ ਦੇਊਂਗਾ।
ਬਿਲਕੁਲ। ਹੂੰ ਹੂੰ
ਸਾਨੂੰ ਮੂੰਗੀ ਤੇ ਨਹੀਂ, ਅਸੀਂ ਕਹਿੰਦੇ ਉਹ ਸਰਕਾਰ ਸਾਨੂੰ ਚਾਹੀਦੀ ਹੈ ਪੰਜਾਬ 'ਚ ਜਿਹੜੀਆਂ ਸਾਨੂੰ ਪੰਜਾਬ ਦੀਆਂ ਫਸਲਾਂ ਤੇ ਉਹ ਸਾਨੂੰ ਐਮਐਸਪੀ ਦੇਵੇ।
ਹੂੰ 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 ਇਹ ਇੱਥੇ ਵੀ ਆਪਾਂ ਆਉਂਦੇ ਆ ਜੀ। ਪਹਿਲਾਂ ਆਪਾਂ ਥੋੜੀ ਨਸ਼ੇ ਵਾਲੀ ਹਾਲਾਤ ਤੇ ਥੋੜੀ ਹੋਰ ਡਿਟੇਲ ਦੇ ਵਿੱਚ ਗੱਲ ਕਰ ਲਈਏ।
ਹਾਂ
ਜਿਵੇਂ ਤੁਸੀਂ ਇੱਕ ਜ਼ਿਕਰ ਕੀਤਾ ਤੁਹਾਡੇ ਪਿੰਡ ਦਾ ਹਨਾ, ਤੇ ਹੋਰ ਆਸੇ-ਪਾਸੇ ਹਾਲਾਤ ਕਿਹੋ ਜਿਹੇ ਲੱਗਦੇ ਨੇ ਜਾਂ ਪੰਜਾਬ ਤੇ ਨਜ਼ਰ ਮਾਰੀਏ?
ਹਾਂ ਦੇਖੋ ਨਸ਼ਾ ਤਾਂ ਮੈਂ ਸਮਝਦਾ ਪਹਿਲਾਂ ਜਿਹੜੀ ਆਮ ਆਦਮੀ ਪਾਰਟੀ ਨਸ਼ਾ ਛੱਡੇ,
ਹੂੰ
ਇਹ ਨਸ਼ਈਆਂ ਦੀ ਪਾਰਟੀ ਹੈ। ਹੱਥ ਨੇ ਇੱਕ ਬੋਤਲ ਪੀਂਦਾ ਇਹ,
ਹੂੰ
ਇਹ ਕੋਈ ਲੁਗੀ ਜਾਂ ਕੁਛ ਵੀ ਨਹੀਂ। ਬਹੁਤ ਚਿਰ ਪਹਿਲਾਂ ਮੋਗੇ ਆਇਆ ਸੀ, ਅਸੀਂ ਔਰਬਿਟ ਦੇ ਖਿਲਾਫ ਲਾਇਆ ਸੀਗਾ ਧਰਨਾ ਤੇ ਫੁੱਲ ਡੱਕਿਆ ਵਾ ਸੀ ਇਹ ਦੁਪਹਿਰੇ ਤਿੰਨ ਕੁ ਵਜੇ।
ਹੂੰ ਹਾਂਜੀ। ਉਦੋਂ ਮੈਨੂੰ ਲੱਗਦਾ ਹੈ ਨਹੀਂ ਸੀ ਮੁੱਖ ਮੰਤਰੀ ਤੋਂ।
ਮੁੱਖ ਮੰਤਰੀ ਨਹੀਂ ਸੀ।
ਹਾਂ ਹਾਂ ਹਾਂ।
ਮੈਂ ਉਹ ਕਹਿੰਦਾ ਵੀ ਜਿਹੜਾ ਬੰਦੇ ਦਾ ਸੁਭਾਅ, ਦੂਜੀਆਂ ਗੱਲਾਂ, ਉਹ ਕਿਵੇਂ ਬਚ ਸਕਦਾ?
ਹੂੰ
ਹੱਥ ਨੇ ਅੱਜ ਵੀ ਜਾ ਕੇ ਹੱਥ ਨੇ ਪੈਗ ਲਓ, ਜਦੋਂ ਜ਼ਿਆਦਾ ਪੀਂਦਾ ਫਿਰ ਹਸਪਤਾਲ ਦਾਖਲ ਹੁੰਦਾ।
ਹੂੰ ਅੱਜ ਤਾਂ ਸਿਹਤ ਠੀਕ ਨਹੀਂ ਸੀ, ਫਿਰ ਦਾਖਲ ਸੀਗੇ।
ਨਹੀਂ ਨਹੀਂ, ਫਿਰ ਉਦੋਂ ਤਾਂ ਫਿਰ ਜਦੋਂ ਰੈਲੀ ਬਾਰੇ ਉੱਥੋਂ ਤਕੜਾ ਹੋ ਕੇ ਆਇਆ ਨਾ ਹਸਪਤਾਲ ਚੋਂ, ਮਤਲਬ ਫਿਰ ਤਕੜਾ ਹੋ ਕੇ ਆਉਂਦਾ ਹਸਪਤਾਲ ਚ।
ਹਾਂ ਹੂੰ ਹੂੰ ਉਦਾਂ ਵੈਸੇ ਕਹਿ ਰਹੇ ਨੇ ਅਸੀਂ ਸਿਹਤ ਕ੍ਰਾਂਤੀ ਵੀ ਚੰਗੀ ਲਿਆਂਦੀ ਆ।
ਤੇ ਤੇ ਬਾਈ ਕਈ ਇਹਨਾਂ ਝਟਕਲਾਂ ਵੀ ਚੱਲਦੀਆਂ ਹੈਗੀਆਂ ਵੀ ਇਹਨੂੰ ਵੀ ਨਹੀਂ ਚਾਹੁੰਦੇ, ਇਹਦੀ ਪਾਰਟੀ ਨਹੀਂ ਚਾਹੁੰਦੀ ਹੈ।
ਹੂੰ ਹੂੰ
ਤੇ ਚਲੋ ਲੋਕਾਂ ਨੇ ਅੱਕਿਆਂ ਨੇ ਇਹਨਾਂ ਨੂੰ ਬਣਾਤਾ ਹੀ, ਪਰ ਇਹਨਾਂ ਤੋਂ ਕੋਈ ਗੱਲ ਬਣੀ ਨਹੀਂ ਹੈ।
ਹੂੰ
ਦੇਖੋ ਖਾਸ ਕਰ ਕਿਸਾਨੀ ਦੇ, ਮੈਂ ਕਿਸਾਨੀ ਨਾਲ ਸੰਬੰਧਿਤ, ਸਾਨੂੰ ਫਸਲਾਂ ਤੇ ਬਹੁਤ ਵੱਡੀ ਮਾਰ ਪੈ ਰਹੀ ਹੈ।
ਹਾਂਜੀ। ਹੂੰ
ਯੂਰੀਏ ਤੇ ਇਹ ਨਹੀਂ ਬੋਲਿਆ, ਯੂਰੀਏ ਦੇ ਚਾਲੀ ਰੁਪਏ ਦਾ, ਪੰਤਾਲੀ ਤੋਂ ਚਾਲੀ ਦਾ ਗੱਟਾ ਕਰ ਦੇਣਾ, ਛਿਆਲੀ ਤੋਂ ਸੈਂਤੀ ਪਰਸੈਂਟ ਨਾਈਟ੍ਰੋਜਨ ਕਰ ਦੇਣੀ ਹੈ, ਉਹਦੇ ਤੇ ਨਹੀਂ ਬੋਲਿਆ।
ਹੂੰ
ਨਾ ਇਹਨੇ ਜਿਹੜੀਆਂ ਯੂਰੀਆ ਮਿੱਲਾਂ ਪੰਜਾਬ ਦੀਆਂ, ਮਤਲਬ ਉਹਨਾਂ ਨੂੰ ਚਲਾਇਆ, ਉਹਨਾਂ ਤੋਂ ਸਾਨੂੰ ਯੂਰੀਏ ਦੀ ਹਰ ਵਾਰੀ ਕਿੱਲਤ ਆਉਂਦੀ ਹੈ, ਸਾਨੂੰ ਡਾਈਰੇ ਦੀ ਕਿੱਲਤ ਆਉਂਦੀ ਹੈ ਸਾਨੂੰ।
ਹੂੰ ਹੂੰ ਬਿਲਕੁਲ ਜੀ।
ਪਾਣੀ ਦੇ ਮਾਮਲੇ ਤੇ ਇਹਨੇ ਡੱਕਾ ਨਹੀਂ, ਚੁੱਪ ਕਰਕੇ ਇੱਕ ਡਰਾਮਾ ਜਾ ਕਰਕੇ ਉਥੋਂ ਨੰਗਲੋਂ ਮੁੜਿਆ ਆ।
ਹੂੰ
ਆਓ ਲਾਈਏ ਮੱਥਾ ਉਹਦੇ ਨਾਲ, ਸੈਂਟਰ ਦੇ ਨਾਲ, ਪਾਣੀ ਦਾ ਅਧਿਕਾਰ ਲਈਏ, ਚੰਡੀਗੜ੍ਹ ਦਾ ਅਧਿਕਾਰ ਲਈਏ, ਯੂਨੀਵਰਸਿਟੀਆਂ ਦੇ ਅਧਿਕਾਰ ਲਈਏ।
ਹੂੰ ਹੂੰ
ਆਓ ਲੱਗੇ ਆਮ ਆਦਮੀ ਪਾਰਟੀ ਮੂਹਰੇ।
ਹੂੰ ਬਿਲਕੁਲ, ਇਹ ਕਿਸਾਨੀ ਮੰਗਾਂ ਤੇ ਵੀ ਤੁਹਾਨੂੰ ਲੱਗਦਾ ਕਿ ਖਰੇ ਨਹੀਂ ਉਤਰੇ ਹਨਾ?
ਅਸੀਂ ਕਹਿੰਦੇ ਕਿਸਾਨੀ ਤੇ ਵੀ ਨਹੀਂ ਉਤਰੇ, ਪੰਜਾਬ ਪੱਖੀ ਵੀ ਨਹੀਂ ਉਤਰੇ।
ਹੂੰ
ਇਹ ਪੰਜਾਬ ਦੀਆਂ ਮੰਗਾਂ ਤੇ ਵੀ ਨਹੀਂ ਉਤਰੇ। ਦੇਖੋ, ਹੁਣ ਇਹਨਾਂ ਨੂੰ ਬਹੁਤ ਵੱਡੇ ਪ੍ਰੋਟੈਸਟ ਕਰਨੇ ਚਾਹੀਦੇ ਸੀ।
ਹੂੰ
ਜਿਹੜੀ ਅਮਰੀਕਾ ਨਾਲ ਸੰਧੀ ਹੋਈ ਹੈ, ਉਹਨੇ ਸਾਨੂੰ ਜੜੀ ਲਾ ਦੇਣਾ ਹੈ ਕਿਸਾਨੀ ਨੂੰ।
ਹਾਂ ਹੂੰ
ਉਹਦੇ ਉਹਦੇ ਤੇ ਹੀ ਰੱਖ ਲੈਂਦੇ ਰੈਲੀ।
ਹੂੰ
ਇਹ ਰੈਲੀ ਉਹਦੇ ਤੇ ਰੱਖਦੇ ਅਮਰੀਕਾ ਦੇ ਖਿਲਾਫ, ਅਮਰੀਕਾ ਦੇ ਮੋਦੀ ਦੇ ਖਿਲਾਫ ਰੱਖਦੇ ਵੀ ਸਾਡੇ ਕਿਸਾਨਾਂ ਨਾਲ ਉਹ ਧੱਕਾ ਕਰਦਾ।
ਹੂੰ। ਜੇ ਇਹੋ ਜਿਹੇ ਕੰਮ ਕਰਨ ਜਿਵੇਂ ਤੁਸੀਂ ਕਹਿੰਦੇ ਹੋ ਵੀ, ਫਿਰ ਤੁਸੀਂ ਸਹਿਯੋਗ ਕਰੋਗੇ?
ਹਾਂ। ਅਸੀਂ ਨਾਲ ਲੱਗਾਂਗੇ ਤੇ ਇਹ ਤੁਰੇ ਤਾਂ ਸਹੀ।
ਹੂੰ
ਸੈਂਟਰ ਦੇ ਲਾਈਏ ਧਰਨਾ, ਉੱਥੇ ਦਿੱਲੀ ਚੱਲ ਕੇ ਲੱਗੇ ਮੂਹਰੇ।
ਹੂੰ।
ਪੰਜਾਬ ਨੇ ਚੁਣਿਆ ਇਹਨੂੰ, ਚੁਣਿਆ, ਉੱਥੇ ਚੱਲੇ।
ਹੂੰ ਹੂੰ ਚਲੋ, ਤੁਹਾਨੂੰ ਇੱਕ ਹੋਰ ਕੀ ਲੱਗਦਾ, ਜਿਵੇਂ ਨਸ਼ੇ ਵਾਲੇ ਮਾਮਲੇ ਤੇ ਆਪਾਂ ਚਲੋ ਪਹਿਲਾਂ ਇੱਕ ਗੱਲ ਕਰਦੇ ਹਾਂ ਵੀ ਨੈਕਸਸ ਕਿੱਦਾਂ ਦਾ ਉਹ ਕੰਮ ਕਰਦਾ?
ਨਸ਼ਾ ਤਾਂ ਮੈਨੂੰ ਲੱਗਦਾ ਸੰਭਵ ਹੈ ਬਹੁਤ ਸਾਰਾ ਇਹਨਾਂ ਦਾ ਕਾਡਰ ਵੇਚਦਾ।
ਹੂੰ
ਜਿਹੜਾ ਆਮ ਆਦਮੀ, ਜਿੰਨਾ ਚਿਰ ਕਾਡਰ ਜਾਂ ਆਮ ਲੋਕ, ਮੈਂ ਤਾਂ ਕਹਿੰਦਾ ਜਿੰਨਾ ਚਿਰ ਇਹਨਾਂ ਦੀ ਪਾਰਟੀ ਸਾਫ਼ ਨਹੀਂ ਹੁੰਦੀ, ਓਨਾ ਚਿਰ ਇਹ ਹੋ ਹੀ ਨਹੀਂ ਸਕਦਾ।
ਹੂੰ ਕਈ ਵਾਰੀ
ਇਹਨਾਂ ਨੂੰ ਅੰਦਰ ਅੰਦਰ ਬੋਕਰ ਫੇਰਨ, ਬਾਹਰ ਬੋਕਰ ਫੇਰਨ ਦੀ ਨਹੀਂ ਲੋੜ। ਇਹ ਜਿਹੜੀ ਬੋਕਰ ਚੱਕੀ ਫਿਰਦੇ ਆ ਨਾ, ਉਹਨੂੰ ਅੰਦਰ ਫੇਰਨ।
ਹੂੰ ਹੂੰ ਸਟਾਰਟਿੰਗ ਪਹਿਲਾਂ ਅੰਦਰੋਂ ਕਰਨ।
ਹਾਂ, ਸਭ ਤੋਂ ਵੱਡਾ ਸ਼ਰਾਬ ਘੁਟਾਲਾ ਕੇਜਰੀਵਾਲ ਤੇ,
ਹੂੰ
ਜਿਹਨੇ ਸ਼ਰਾਬ 'ਚ ਘੁਟਾਲੇ ਕੀਤੇ ਆ, ਉਹ ਆ ਕੇ ਇੱਥੇ ਪੰਜਾਬ ਨੂੰ ਮੱਤਾਂ ਦੇਵੇ,
ਹੂੰ ਬਿਲਕੁਲ ਹੂੰ ਜਿਵੇਂ ਆਪਾਂ
ਕੋਈ ਮਤਲਬ ਥੋੜਾ ਬਣਦਾ। ਤੇ ਸਾਰੇ ਸਦੋਸੀ ਆ ਸਾਰੇ, ਜਿਵੇਂ ਪੈਸੇ ਬਣਾਏ ਆ, ਵੱਡੀਆਂ ਵੱਡੀਆਂ ਫਰਮਾਂ ਇਹਨਾਂ ਦੀਆਂ।
ਹੂੰ ਹੂੰ ਬਿਲਕੁਲ।
ਅੱਜ ਇਹਨਾਂ ਨੂੰ ਪੰਜਾਬ ਦੇ ਨਾ ਪੰਜਾਬ ਦੇ ਲੋਕਾਂ ਨੂੰ ਤਾਂ ਕਿਸਾਨੀ ਨੂੰ ਤਾਂ ਬਿਲਕੁਲ ਹੀ ਇਹਨਾਂ ਤੋਂ ਆਸ। ਕਿਸਾਨੀ ਨਾਲ ਜਿਹੜੀ ਹਾਲਤ ਇਹਨਾਂ ਨੇ ਸ਼ੰਭੂ ਮੋਰਚੇ ਤੇ ਕੀਤੀ ਹੈ, ਟਰਾਲੀਆਂ ਚੋਰੀ ਕਰ ਲਈਆਂ ਇਹਨਾਂ ਦੇ ਬੰਦਿਆਂ ਨੇ।
ਹੂੰ।
ਇਹਨਾਂ ਬੰਦਿਆਂ ਨੇ ਕਿਸਾਨਾਂ ਦੀਆਂ ਟਰਾਲੀਆਂ ਚੋਰੀਆਂ, ਅੱਜ ਤੱਕ ਮਿਲੀ ਜਾਂਦੀਆਂ ਉਹ ਟਰਾਲੀਆਂ।
ਹੂੰ
ਇਹਨਾਂ ਸਾਰੇ ਬੰਦੇ ਇਹਨਾਂ ਦੇ ਆ। ਇਹਨਾਂ ਦਾ ਇੱਕ ਐਮਐਲਏ ਸ਼ਾਮਲ ਹੈ ਵਿੱਚ।
ਆਉਂਦਾ ਨਾਮ ਜੀ ਉਹਦਾ?
ਕੀ ਆਉਂਦਾ।
ਹੂੰ ਹੂੰ
ਫਿਰ ਆ ਪਿੱਛੇ ਜੇ ਡੱਬੀਆਂ ਵੀਆਂ ਟਰਾਲੀਆਂ ਨਿਕਲੀਆਂ।
ਹਾਂ
ਮਤਲਬ ਇਹਨਾਂ ਦੇ ਕੋਈ ਕੌਂਸਲਰ ਆ, ਕੋਈ ਹੋਰ ਹੈ।
ਹੂੰ
ਜਿੰਨਾ ਗੰਦ ਅਕਾਲੀਆਂ ਕਾਂਗਰਸ ਦੇ, ਸਾਰਾ ਵੀ ਆਮ ਆਦਮੀ ਪਾਰਟੀ ਚ ਆ ਗਿਆ।
ਵੀ ਉਹ ਤੁਹਾਨੂੰ ਲੱਗਦਾ ਉਹਨਾਂ ਚੋਂ ਨਿਕਲੇ ਹੋਏ ਜਾਂ ਹੋਰ ਕੱਢੇ?
ਮੈਂ ਕਹਿੰਦਾ ਜਿਹੜੇ ਲੋਕ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਬੰਨੀ ਸੀ, ਉਹ ਤਾਂ ਅੱਜ ਇਹਦੇ ਵਿੱਚ ਹੀ ਹੈ ਨਹੀਂ।
ਹੂੰ ਆ ਪਹਿਲਾਂ ਬਹੁਤ ਇੰਟੈਲੈਕਚੁਅਲ ਲੋਕ ਸੀ ਇਹਦੇ ਚ।
ਬਹੁਤ ਵਧੀਆ ਲੋਕ ਆਏ ਸੀ, ਵੀ ਉਹਨਾਂ ਦਾ ਇਰਾਦਾ ਸੀ ਵੀ ਵਧੀਆ ਪੰਜਾਬ ਨੂੰ ਚਲਾਈਏ, ਪਰ ਇਹ ਸਾਰਾ ਗੰਦ ਇਹਨਾਂ ਨੇ ਅਕਾਲੀਆਂ ਕਾਂਗਰਸ ਦਾ ਅੰਦਰ ਇਕੱਠਾ ਕਰ ਲਿਆ।
ਹੂੰ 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 ਲੱਗਦਾ ਨਹੀਂ ਵੀ ਕੋਈ ਸੁਧਾਰ ਕਰਨਗੇ?
ਤੇ ਜਦੋਂ ਕੋਈ ਚੋਣ ਲੜਾਉਣੀ, ਉਦੋਂ ਅਕਾਲੀਆਂ ਦਾ ਬੰਦਾ ਲੱਭਦੇ ਆ, ਕਿਤੋਂ ਕਾਂਗਰਸ ਦਾ ਬੰਦਾ ਲੱਭਦੇ ਆ ਵੀ ਲੜਾਉਣ ਨੂੰ।
ਹੂੰ
ਇਹਨਾਂ ਕੋਲ ਬੰਦੇ ਹੀ ਨਹੀਂ ਗੇ। ਹੁਣ ਜਿਹੜਾ ਤਰਨ ਤਾਰਨ ਸੀਟ ਹੈ, ਉਹ ਪੁਰਾਣਾ ਅਕਾਲੀ ਹੈ,
ਹੂੰ ਹਾਂ ਹੂੰ
ਮਤਲਬ ਉਹਨੂੰ ਲੱਭ ਕੇ ਤੇ ਉਸ ਚੋਣ ਲੜਾਈ ਹੈ। ਇਹਦਾ ਮਤਲਬ ਇਹਨਾਂ ਕੋਲ ਬੰਦੇ ਹੈ ਨਹੀਂਗੇ।
ਹਾਂ। ਆ ਡਿੰਪੀ ਢਿੱਲੋਂ ਵੀ ਇਹਨਾਂ ਵੱਲੋਂ ਲੜਿਆ ਹੈ।
ਨਹੀਂ, ਡਿੰਪੀ ਢਿੱਲੋਂ ਆ, ਹੋਰ ਵੀ ਬਹੁਤ ਸਾਰੇ ਲੋਕ ਇਹੋ ਜਿਹੇ ਆ ਜਿਹੜੇ ਪਹਿਲਾਂ ਉਧਰ ਸੀਗੇ ਆ ਇੱਥੇ
ਹੂੰ
ਢੋਸ ਹੈ, ਉਹ ਕਈ ਪਾਰਟੀਆਂ 'ਚ ਪਹਿਲਾਂ ਪੀਪੀ 'ਚ ਰਹੇ ਆ, ਕਿਤੇ ਹੋਰ 'ਚ ਰਹੇ ਆ, ਤੇ ਅੱਜ ਉਹ ਇਹਨਾਂ 'ਚ ਹੈਗੇ ਆ।
ਹੂੰ ਹੂੰ
ਤੇ ਇਹਨਾਂ ਦਾ ਝੰਡਾ ਹੀ ਬਦਲੇ, ਕੋਈ ਗੱਲ ਨਹੀਂ ਹੈ।
ਝੰਡਾ ਹੀ ਬਦਲਿਆ ਫਿਰ ਤਾਂ।
ਤੇ ਇਹਨਾਂ ਤੋਂ ਕੋਈ ਆਸ ਪੰਜਾਬ ਲਈ ਇਹ ਲੜਨਗੇ ਜਾਂ ਕਰਨਗੇ ਕਿ ਜੇ ਕਿਤੇ ਦੂਜੀ ਟਰਮ 'ਚ ਆ ਗਏ ਤਾਂ ਇੱਥੇ ਬਹੁਤ ਹੀ ਜਿਵੇਂ ਕਹਿੰਦੇ ਹੁੰਦੇ ਨੁਕਸਾਨ ਹੋ ਜਾਊਗਾ।
ਹੂੰ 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 ਇਹ ਤੁਹਾਨੂੰ ਐਂ ਕਿਉਂ ਲੱਗਦਾ ਹੁੰਦਾ? ਕਈ ਵਾਰੀ ਤੁਸੀਂ ਕਹਿੰਦੇ ਨੇ ਵੀ ਇਹ ਬੀਜੇਪੀ ਦੀ ਬੀ ਟੀਮ ਆ, ਉਦਾਂ ਹੀ ਵਰਕ ਇੱਕ ਕੀ ਮੁੱਦਾ ਕੀ ਹੈ?
ਮੈਂ ਵੀ ਜੀ ਬੀ ਟੀਮ ਨਹੀਂ ਕਹਿੰਦਾ,
ਹਾਂ।
ਇਹਨਾਂ ਪਾਰਟੀਆਂ ਦਾ ਕੰਮ ਕਰਨ ਦਾ ਤਰਜ਼ ਜ਼ਿੰਦਗੀ ਇੱਕ ਹੈ।
ਹੂੰ
ਮਤਲਬ ਕੋਈ ਜੇ ਜੇ ਹੁਣ ਬੀਜੇਪੀ ਹੈ ਤੇ ਕਾਂਗਰਸ ਹੈ, ਜੀ ਉਹਨੂੰ ਫਰਕ ਨਹੀਂ ਪੈਂਦਾ।
ਹੂੰ ਅੱਛਾ, ਇੱਕੋ ਹੀ ਲੱਗਦੇ ਆ, ਇੱਕੋ ਹੀ ਕੰਮ।
ਹਾਂ, ਇੱਕੋ ਹੀ ਕੰਮ ਹੈ ਇਹਨਾਂ ਦਾ।
ਹਾਂ
ਦੇਖੋ, ਮਨਮੋਹਨ ਸਿੰਘ ਲੈ ਕੇ ਆਇਆ ਆਹ ਜਿਹੜੀਆਂ ਡਬਲਯੂ ਟੀ ਦੀਆਂ ਨੀਤੀਆਂ, ਉਹ ਤਾਂ ਇਹਨਾਂ ਨੇ ਉਹਨੂੰ ਚੰਗੂ ਠੋਕ ਕੇ ਬੀਜੇਪੀ ਲਾਗੂ ਕਰਨ ਲੱਗ ਗਈ, ਤੇ ਅੱਜ ਇਹ ਵੀ ਲਾਗੂ ਕਰਨ ਲੱਗ ਗਏ।
ਹਾਂ ਬਿਲਕੁਲ। ਹਾਂ। ਹੂੰ ਹੂੰ
ਇਹ ਹੁਣ ਜ਼ਮੀਨ ਖੋਹਣ ਦਾ ਸੀਗਾ ਜਿਹੜਾ ਰੌਲਾ ਦਿੱਲੀ ਵਾਲਾ, ਵੀ ਸਾਡੀਆਂ ਜ਼ਮੀਨਾਂ ਖੋਹਣ ਦਾ, ਤੇ ਉਹੀ ਆ ਕੇ ਇਹਨੇ ਇੱਥੇ ਲੈਂਡ ਪੂਲਿੰਗ ਸ਼ੁਰੂ ਕਰ ਦਿੱਤੀ।
ਹੂੰ ਹਾਂ ਹੂੰ ਹੂੰ
ਉਹ ਵੀ ਅਸੀਂ ਇੱਕ ਤਗੜੀ ਜਦੋਜਹਿਦ ਲੜੀ ਹੈ ਪੰਜਾਬ 'ਚ, ਜਿਹਦੇ ਨਾਲ ਅਸੀਂ ਉਹ ਵਾਪਸ ਕਰਾਏ ਉਹ, ਨਹੀਂ ਤਾਂ ਪਿੰਡਾਂ ਦੇ ਪਿੰਡੇ ਨੇ ਵਿਹਲੇ ਕਰਤੇ ਸੀ।
ਹੂੰ
ਬਾਕੀ ਅੱਜ ਹੁਣ ਇਸ ਗੱਲ ਤੇ ਲੱਗੇ ਹੋਏ ਘੱਟ, ਹਰ ਸਾਲ ਹਾਲਤ ਇਹ ਹੈ ਸਰਕਾਰ ਦੀ, ਹਰ ਮਹੀਨੇ ਪੈਸੇ ਲੈ ਕੇ ਕਰਜ਼ਾ ਲੈ ਕੇ ਦੇ ਦਿੰਦੇ ਆ।
ਕਰਜ਼ਾ ਲੈਂਦੇ ਆ।
ਥਾਂ ਭਾਲਦੇ ਫਿਰਦੇ ਵੀ ਬਿਜਲੀ ਬੋਰਡ ਦਾ ਲੱਭ ਜੇ, ਨਹਿਰ ਮਹਿਕਮੇ ਦਾ ਲੱਭ ਜੇ, ਕਿਤੋਂ ਹੋਰ ਲੱਭ ਜੇ, ਉਹਨੂੰ ਵੇਚ ਦਈਏ।
ਹੂੰ ਹੂੰ
ਜਿਹੜੀ ਇਹੋ ਜਿਹੇ ਆ ਜੇ,
ਬਿਲਕੁਲ।
ਮਤਲਬ ਉਹ ਘਰ ਨਹੀਂ ਬਚਦਾ ਜਿਹੜਾ ਨਿੱਤ ਉਧਾਰ ਲੈਣ ਤੁਰਿਆ ਹੋਵੇ।
ਹੂੰ
ਤੇ ਸਰਕਾਰ ਨੇ ਕੀ ਚੱਲਣਾ, ਜਿਹੜੀ ਇੱਕ ਇੱਕ ਮਹੀਨੇ ਦੇ ਪੈਸੇ ਇਕੱਠੇ ਕਰਦੀ ਆ, ਉਹ ਆਪਣੇ ਜਿਹੜੇ ਉਹਦੇ ਕਰਿੰਦੇ ਆ ਜਾਂ ਮਤਲਬ ਉਹਦੇ ਹੈਗੇ ਆ ਮੁਲਾਜ਼ਮ ਆ, ਉਹਨਾਂ ਨੂੰ ਦੇਣ ਵਾਸਤੇ, ਉਹ ਸਰਕਾਰ ਕੀ ਇੱਥੇ ਵਿਕਾਸ ਕਰਦੀ?
ਹੂੰ ਹੂੰ ਹਾਂਜੀ। ਹੂੰ ਹੂੰ ਮਤਲਬ ਇਹੋ ਜਿਹੀਆਂ ਰੈਲੀਆਂ ਦੇ ਕੋਈ।
ਹੁਣ ਦੋਨਾਂ ਸਰਕਾਰਾਂ ਦਾ ਹਾਲ ਤੇ ਇੰਨਾ ਭੈੜਾ ਹੈ।
ਹਾਂ।
ਉਹ ਤਾਂ ਵੀ ਲੰਮਾ ਪੈ ਗਿਆ ਮੋਦੀ ਤੇ ਅਮਰੀਕਾ ਨੂੰ।
ਹੂੰ
ਉਹਨੇ ਸਾਡੀ ਆ ਵਧਾਉਂਦਾ ਵਧਾਉਂਦਾ ਵੀ ਤੁਹਾਡੀ ਆਮਦਨ ਵਧਾਉਣੀ ਹੈ, ਉਹ ਅਮਰੀਕਾ ਦੇ ਕਿਸਾਨਾਂ ਦੀ ਜਾ ਕੇ ਲੱਗ ਗਿਆ ਵਧਾਉਣ, ਵੀ ਅਮਰੀਕਾ ਦੇ ਕਿਸਾਨਾਂ ਦੀ ਲੱਗ ਗਿਆ।
ਹੂੰ ਹੂੰ
ਜਦੋਂ ਟਰੰਪ ਕਹਿੰਦਾ ਮੇਰੇ ਕਿਸਾਨਾਂ ਦਾ ਬਹੁਤ ਫਾਇਦਾ ਹੋ ਜਾਣਾ ਇੰਡੀਆ 'ਚ ਮਾਲ ਜਾਣ ਨਾਲ, ਖੁੱਲਾ ਮਾਲ ਆਉਣਾ,
ਹੂੰ ਹੂੰ ਉਹਨਾਂ ਦਾ ਤਾਂ ਹੋਊ ਫਾਇਦਾ।
ਤੇ ਆਹੋ ਜਿਹੜਾ ਸਾਡਾ ਜਾਣਾ ਉਹਦੇ ਤੇ ਅਠਾਰਾਂ ਪਰਸੈਂਟ ਲੱਗਣਾ।
ਹੂੰ
ਉਹ ਲੈਣ ਨਾ ਲੈਣ, ਇਹੋ ਜਿਹੇ ਹੁਕਮ ਆਈ ਜਾਂਦੇ ਵੀ ਤੇਲ ਇਹ ਤੋਂ ਲੈਣਾ, ਇਹ ਤੋਂ ਨਹੀਂ ਲੈਣਾ, ਸਸਤਾ ਨਹੀਂ ਲੈਣਾ, ਅਸੀਂ ਮਹਿੰਗਾ ਦੇਣਾ ਤੁਹਾਨੂੰ।
ਤੇ ਕੋਈ ਵੀ ਕਹਿ ਰਿਹਾ ਕਿ ਸਾਡਾ ਮਾਲ ਆ ਜਿਹੜਾ ਬਹੁਤ ਵਧੀਆ, ਤੁਹਾਡੇ ਮਾਲ ਦੇ ਵਿੱਚ ਤਾਂ ਕੁਆਲਿਟੀ ਹੈ ਨਹੀਂ ਉਹ।
ਉਹ ਤਾਂ ਜੋ ਕੁਛ ਕਹਿ ਦੇਣਾ, ਉਹ ਤਾਂ ਸਾਡੀ ਲੀਡਰਸ਼ਿਪ 'ਚ ਕੁਆਲਿਟੀ ਨਹੀਂ ਹੈ।
ਹੂੰ ਹੂੰ
ਜਿਹੜੀ ਅਸਲ ਤਾਂ ਸਾਡੀ ਲੀਡਰਸ਼ਿਪ ਉਹਦੇ 'ਚ ਕੁਆਲਿਟੀ ਨਹੀਂ ਹੈ।
ਹੂੰ
ਚੀਨ ਵਰਗੀ ਲੀਡਰਸ਼ਿਪ ਚਾਹੀਦੀ ਜਿਹੜੀ ਖੜੇ ਡਟ ਕੇ ਅਮਰੀਕਾ ਮੂਹਰੇ।
ਹੂੰ।
ਖੜੇ ਕਿ ਨਹੀਂ ਉਹ?
ਬਿਲਕੁਲ।
ਚੀਨ ਵਾਲੇ ਡਟ ਕੇ ਖੜੇ, ਜੇ ਉਹਨੇ ਲਾਇਆ ਉਹਨੇ ਲਾਤਾ।
ਹੂੰ। ਹੋਰ
ਅੱਜ ਵਾਹਣੀ ਪਾਇਆ ਵਾ ਉਹਨਾਂ ਦਾ ਅਮਰੀਕਾ, ਤੇ ਇਹਦਾ ਇਹਦਾ ਵਿਸ ਗਿਆ ਜਾ ਕੇ ਥੱਲੇ।
ਹਾਂ, ਹੋਰ ਮੁਲਕ ਵੀ ਲੜ ਰਹੇ ਨੇ ਵੈਸੇ। ਹੂੰ।
ਤੇ ਇਸ ਵਾਸਤੇ ਜਿਹੜਾ ਇਹ ਐਵੇਂ ਰੈਲੀਆਂ ਦਾ ਢਕਵੰਜ ਜਿਹਾ ਰਚਨਾ ਤੇ ਪੈਸੇ ਦੀ ਬਰਬਾਦੀ ਤੋਂ ਬਿਨਾਂ ਕੋਈ ਗੱਲ ਨਹੀਂ ਹੈ।
ਹੂੰ। ਹਾਂ।
ਦੇਖੋ, ਅਸੀਂ ਕਰਦੇ ਹਾਂ ਆਪਣੀਆਂ ਮੰਗਾਂ ਤੇ,
ਹੂੰ।
ਇਹਨਾਂ ਨੇ ਕਿਹਾ ਵੀ ਅਸੀਂ ਜਿੱਤ ਲਿਆ ਵੀ ਨਸ਼ੇ ਦਾ ਮੋਰਚਾ, ਉਹਦੀ ਜੇਤੂ ਰੈਲੀ ਹੈ।
ਹੂੰ। ਉਹ ਦੋ ਪੁਆਇੰਟ ਜ਼ੀਰੋ, ਹਾਂ, ਦੋ ਪੁਆਇੰਟ ਜ਼ੀਰੋ ਵੀ ਅਗਲੀ ਟਰਮ ਉਹਦੀ ਹੈ।
ਨਹੀਂ ਵੀ ਨਹੀਂ, ਜੇਤੂ ਰੈਲੀ ਕੀਤੀ ਇਹਨਾਂ ਨੇ।
ਹਾਂ।
ਤੇ ਤੁਸੀਂ ਆਪ ਵੇਖ ਲਓ ਪੰਜਾਬ 'ਚ ਜੇਤੂ ਰੈਲੀ।
ਆ ਇੱਧਰ ਸਿੱਧਵਾਂ ਬੇਟਲੀ ਪਿੰਡ ਉਹਦੇ
ਮੈਨੂੰ ਤਾਂ ਡਰ ਹੈ ਵੀ ਇੱਥੇ ਨਾ ਦੋ ਚਾਰ ਮਰ ਗਏ ਹੁਣ ਆ ਕੇ ਰੈਲੀ 'ਚ।
ਨਸ਼ੇ ਦੀ ਘਾਟ ਵੱਧ ਨਾ।
ਅੱਗੇ ਨਸ਼ੇ ਦੀ ਭਾਲ, ਨਸ਼ਾ ਕੋ ਅੱਗੇ ਲਿਆਂਦੇ ਆ,
ਹੂੰ, ਉਹ ਡਰ ਤਾਂ ਬਣਿਆ ਕਿਉਂਕਿ ਪੰਜਾਬ ਦੇ ਵਿੱਚ ਅੱਜ ਜਦੋਂ
ਅੱਧਿਆਂ ਨੂੰ ਪਿਉਣੀ ਆ ਲਿਜਾ ਕੇ।
ਹੂੰ।
ਹੁਣ ਬੱਸਾਂ 'ਚ ਰੱਖ ਕੇ ਲਿਆਏ ਆ, ਪਿਉਣੀ ਵੀ ਆ, ਹੋਰ ਵੀ ਕਰ।
ਹੂੰ।
ਪਿਛਲੀਆਂ ਸਰਕਾਰਾਂ ਨਾਲੋਂ ਦੂਜੀ ਜਾਂ ਮਤਲਬ ਪਾਰਟੀਆਂ ਨਾਲੋਂ ਇਹਨਾਂ ਦਾ ਕੋਈ ਫਰਕ ਇਸ ਪਾਰਟੀ ਦਾ
ਹੂੰ। ਉਹ ਕੌਰੂ ਬਾਦਸ਼ਾਹ ਵਾਲੀ।
ਦੇ ਕਰਪਸ਼ਨ ਸਿਰੇ ਦੀ ਹੈ। ਹੁਣ ਹੁਣ ਤਾਂ ਇਹਨਾਂ ਦਾ ਇੱਕ ਇੱਕ ਬੰਦਾ ਬੈਠਾ ਕਚਹਿਰੀਆਂ 'ਚ, ਜਿਹੜੇ ਜਿਹਦੀ ਤਹਿਸੀਲਦਾਰਾਂ ਨਾਲ ਗੱਲ ਹੈ, ਉਹ ਪੈਸੇ ਫੜਦਾ ਪਾਰਟੀ ਵਾਸਤੇ ਉੱਥੇ, ਜਾਂ ਆਪਦੇ ਵਾਸਤੇ ਫੜਦਾ ਜਾਂ ਪਾਰਟੀ ਵਾਸਤੇ ਫੜਦਾ।
ਹੂੰ। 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 ਹੂੰ।
ਥਾਣੇ ਆ, ਹਰ ਥਾਂ ਕਰਪਸ਼ਨ ਚੱਲ ਰਹੀ ਹੈ ਵੱਡੇ ਪੱਧਰ ਤੇ। ਕਿਹੜਾ ਮਹਿਕਮਾ ਜਿਹਦੇ 'ਚ ਨਹੀਂ ਭ੍ਰਿਸ਼ਟਾਚਾਰ?
ਭ੍ਰਿਸ਼ਟਾਚਾਰ ਨੂੰ ਤਾਂ ਖਤਮ ਕਰਨਾ ਹੀ ਹੈ। ਭ੍ਰਿਸ਼ਟਾਚਾਰ ਨੂੰ ਤਾਂ ਖਤਮ ਕਰਨ ਦਾ ਨਾਅਰਾ ਦਿੱਤਾ ਸੀ।
ਦੇਖੋ, ਡੀਆਈਜੀ ਫੜਿਆ ਗਿਆ ਭ੍ਰਿਸ਼ਟਾਚਾਰ 'ਚ।
ਹੂੰ।
ਜਿਹੜੀ ਸਰਕਾਰ ਦਾ ਡੀਆਈਜੀ ਫੜਿਆ ਗਿਆ ਭ੍ਰਿਸ਼ਟਾਚਾਰ 'ਚ, ਦੱਸੋ ਉਹ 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 ਸਰਕਾਰ ਕੀ ਕਹਿ ਸਕਦੀ ਹੈ ਵੀ ਅਸੀਂ ਭ੍ਰਿਸ਼ਟਾਚਾਰ ਮੁਕਤ?
ਹੂੰ। ਹੂੰ, ਆ ਵੱਡਾ ਅਧਿਕਾਰੀ ਬਹੁਤ।
ਜੋ ਐਡਾ ਵੱਡਾ ਅਧਿਕਾਰੀ, ਉਹਦੇ ਕੋਲ ਕਈ ਜ਼ਿਲ੍ਹੇ ਸੀਗੇ।
ਹੂੰ। ਬਿਲਕੁਲ। ਤੇ ਇੱਕ ਹੋਰ ਵੀ ਹੈ ਜੀ, ਜਿਵੇਂ ਇੱਥੇ ਸਿੱਧਵਾਂ ਬੇਟ ਏਰੀਏ 'ਚ ਪਿੰਡ ਹੈ ਇੱਕ, ਉੱਥੇ ਛੇ ਇੱਕੋ ਘਰ ਦੇ ਬੱਚੇ ਮਰ ਗਏ ਨਸ਼ੇ ਕਰਕੇ, ਸਾਡੇ ਪਿੰਡ ਮਰ ਗਏ ਹਨਾ। ਇਹ ਲੱਗਦਾ ਵੀ ਲੋਕਾਂ ਨੂੰ ਜਿਵੇਂ ਉਹ ਗਏ ਨੇ, ਥੋੜਾ ਕਰਨਾ ਚਾਹੀਦਾ ਵੀ ਆਹ ਦੇਖੋ ਪਿੰਡਾਂ ਦੀ ਅਸਲੀਅਤ ਤਾਂ ਇਹ ਹੈ ਵੀ ਲੋਕ ਏਦਾਂ
ਦੇਖੋ, ਇਹ ਜਦੋਂ ਕਿਤੇ ਇਹੋ ਜਿਹੀ ਗੱਲ ਹੁੰਦੀ ਆ, ਇਹ ਉਹਨੂੰ ਦਬਾਉਂਦੇ ਆ, ਘਰਦਿਆਂ ਨੂੰ ਜਾ ਕੇ ਕਹਿੰਦੇ ਤੁਸੀਂ ਕਦੋਂ ਹਾਰਟ ਅਟੈਕ ਨਾਲ ਮਰ ਗਿਆ, ਪ੍ਰੈਸ਼ਰ ਪਾਉਂਦੇ ਜਾ।
ਪ੍ਰੈਸ਼ਰ ਪਾਉਂਦੇ ਆ। ਹੂੰ। ਪੱਤਰਕਾਰਾਂ ਤੇ ਵੀ ਪ੍ਰੈਸ਼ਰ ਪਾਉਂਦੇ ਆ।
ਪਰ ਪੱਤਰਕਾਰਾਂ ਦੇ ਤਾਂ ਤੁਹਾਨੂੰ ਪਤਾ ਹੋਊਗਾ ਵੀ ਪੱਤਰਕਾਰਾਂ ਦੇ ਪਾਉਂਦੇ ਕਿ ਨਹੀਂ ਪਾਉਂਦੇ।
ਬਿਲਕੁਲ ਪਾਉਂਦੇ।
ਮੈਂ ਘਰਦਿਆਂ ਦੇ ਤਾਂ ਪਾਉਂਦੇ ਵੇਖੇ ਆ ਵੀ ਤੂੰ ਕਹਿ ਦੀ ਵੀ ਇਹ ਸਾਡਾ ਤਾਂ ਊਈਂ ਮਤਲਬ ਹਾਰਟ ਅਟੈਕ ਨਾਲ ਮਰ ਗਿਆ ਬੰਦਾ,
ਹੂੰ। ਹੂੰ।
ਉਹਦਾ ਨਾ ਪੋਸਟਮਾਰਟਮ ਕਰਾਉਂਦੇ ਆ ਨਾ ਉਹਦਾ ਹੋਰ ਕਾਹਦੇ ਨਾਲ ਮਰਿਆ।
ਹੂੰ।
ਜਿਹੜੀ ਸਮੱਸਿਆ ਨੂੰ ਦਬਾ ਕੇ ਤਾਂ ਸਮੱਸਿਆ ਦਾ ਹੱਲ ਹੈ ਨਹੀਂ ਹੈ ਨਾ ਵੀ ਉਹਦੇ ਪਰਦਾ ਪਾ ਦਈਏ।
ਹਾਂ ਹਾਂ, ਦੱਸ ਕਿੱਥੋਂ ਇੱਥੋਂ ਭੇਜ ਦਿੰਦੇ ਆ, ਚਿੱਟਾ ਲੈਣ ਨੂੰ ਚਿੱਟਾ ਮਿਲ ਜੂਗਾ।
ਹੂੰ।
ਜੇ ਬੰਦਾ ਚਿੱਟਾ ਸ਼ਰੇਆਮ ਅਗਲੇ ਵੇਚਦੇ ਆ। ਕੱਲ ਪਰਸੋਂ ਮੈਂ ਇੱਕ ਵੀਡੀਓ ਵੇਖੀ, ਉਹ ਕਹਿੰਦੇ ਅਸੀਂ ਵੇਚਦੇ ਹਾਂ, ਠੋਕ ਕੇ ਵੇਚਣਾ।
ਹੂੰ। ਹੂੰ, ਸ਼ਰੇਆਮ ਕਹਿ ਰਹੇ ਆ।
ਵੀਡੀਓ ਦੇ ਵਿੱਚ ਕਹਿ ਰਹੇ ਹੋ। ਪਿੰਡ ਦਾ ਸਰਪੰਚ ਕਹਿੰਦਾ ਵੀ ਤੁਸੀਂ ਨਾ ਕਰਿਆ ਕਰੋ, ਹੋਰ ਨਾ ਕਰਿਆ ਕਰੋ। ਉਹ ਕਹਿੰਦੇ ਅਸੀਂ ਤਾਂ ਵੇਚਣਾ, ਅਸੀਂ ਤਾਂ ਉੱਤੇ ਰਲੇ ਹੋਏ ਆ,
ਹੂੰ। ਹੂੰ। ਪਹੁੰਚ ਕਰਕੇ ਵੇਚ ਸਕਦੇ ਆ।
ਪਹੁੰਚ ਕਰਕੇ ਵੇਚਦਾ, ਦੂਜਾ ਨਹੀਂ ਵੇਚ, ਦੂਜਾ ਕੌਣ ਵੇਚ ਸਕਦਾ?
ਹੂੰ, ਬਿਲਕੁਲ।
ਦੂਜੇ ਨੂੰ ਤਾਂ ਕਿਤੇ ਘਰ ਦੀ ਦੇਸੀ ਕੱਢੀ ਨਹੀਂ, ਇੱਕ ਇੱਕ ਬੋਤਲ ਨਹੀਂ ਰਹਿਣ ਦਿੰਦੇ ਘਰੇ।
ਹਾਂ, ਬਿਲਕੁਲ। ਤਾਂ ਫਿਰ ਕਿੱਦਾਂ ਦੀ ਫਾਈਟ ਆ ਜਿਹੜੀ ਉਹ ਲੜਨੀ ਚਾਹੀਦੀ ਹੈ ਜੀ?
ਸਾਡੀ ਤਾਂ ਅਸਲ 'ਚ ਹੈਗੀ ਹੈ, ਸਾਡੀ ਤਾਂ ਖੇਤੀ ਇਹਨਾਂ ਨੇ ਤਬਾਹ ਕਰਨੀ ਹੈ।
ਹੂੰ।
ਇਹ ਵੀ ਲੱਗਾ ਵਾ ਤੇ ਉਤਲੇ ਵੀ ਲੱਗੇ ਹੋਏ ਆ। ਅਸੀਂ ਤਾਂ ਉਹਦੇ ਖਿਲਾਫ ਇੱਕ ਵੱਡਾ ਅੰਦੋਲਨ ਕਰਾਂਗੇ ਹੁਣ ਪੰਜਾਬ 'ਚ।
ਹੂੰ। ਹੂੰ।
ਤੇ ਇਹਦੋਂ ਬਿਨਾਂ ਨਹਿਰ ਦਾ ਪਾਣੀ ਆ, ਐਵੇਂ ਟੇਲਾਂ ਤੇ ਪਹੁੰਚਾਤਾ, ਦਸ ਪਰਸੈਂਟ ਨਹੀਂ ਕੰਮ ਹੋਇਆ ਖਾਲਾਂ ਕੱਸੀਆਂ।
ਹੂੰ। ਤੁਹਾਡੇ ਇੱਥੇ ਇਹੀ ਅਸਲੀਅਤ ਆ?
ਸਾਡੇ ਤਾਂ ਇੱਕ ਵੀ ਨਹੀਂ ਹੋਇਆ, ਸਾਡੇ ਸਾਰੇ ਪਿੰਡ 'ਚ ਇੱਕ ਖਾਲ ਨਹੀਂ ਬਣਿਆ।
ਅੱਛਾ। ਤੇ ਜਾਣੀ ਤੁਸੀਂ ਆਪਦੇ
ਐਡਾ ਵੱਡਾ ਪਿੰਡ, ਘੱਟੋ ਘੱਟ ਸਾਡੇ ਪੰਦਰਾਂ ਮੋਗੇ ਹੋਣਗੇ ਸਾਡੇ ਪਿੰਡ ਦੇ।
ਤੁਹਾਡੇ ਨੇੜੇ ਤਾਂ ਨਹਿ- ਨਹਿਰ ਵੀ ਹੈਗੀ ਆ ਨਾ ਫਿਰ?
ਨਹਿਰ ਆ, ਸੂਆ ਨਾਲ ਜਾਂਦਾ ਉਹ ਸਾਹਮਣੇ।
ਹਾਂ, ਸੂਆ ਹੈਗਾ ਹੈ।
ਨਹੀਂ, ਇਹ ਇੱਕ ਨਹੀਂ, ਤਿੰਨ ਸੂਏ ਜਾਂਦੇ ਸਾਡੇ ਪਿੰਡ।
ਹੂੰ।
ਤਿੰਨਾਂ ਚੋਂ ਤਿੰਨਾਂ ਸੂਇਆਂ ਚੋਂ ਜਿਹੜੇ ਗਾਂ ਹੈਗੀਆਂ ਕੱਸੀਆਂ, ਇੱਕ ਵੀ ਨਹੀਂ ਬਣੀ ਅਜੇ।
ਹੂੰ। ਅੱਛਾ, ਮੈਨੂੰ ਲੱਗਦਾ ਜੀ ਗੱਲ।
ਜਦੋਂ ਜਾਈਦਾ ਉਦੋਂ ਕਹਿੰਦੇ ਸਾਡੇ ਕੋਲ ਬਜਟ ਹੈ ਨਹੀਂ।
ਅੱਛਾ। ਹੂੰ।
ਮਤਲਬ ਇਹ ਹਾਲਤ ਇਹਨਾਂ ਦੀ।
ਹੂੰ। ਜਾਣੀ ਉਹ ਜਿਹੜਾ ਆਪਰੇਸ਼ਨ ਪ੍ਰਹਾਰ, ਆਪਰੇਸ਼ਨ ਆਪਣਾ ਯੁੱਧ ਨਸ਼ਿਆਂ ਵਿਰੁੱਧ, ਇਹ ਬਸ ਨਾਰੇ ਹੀ ਲੱਗਦੇ ਆ।
ਇਹ ਨਾਰੇ, ਇਹਦੇ ਚ ਕੋਈ ਚੀਜ਼ ਨਹੀਂ ਹੈ, ਇਹ ਤਾਂ ਐਵੇਂ ਫਜ਼ੂਲ ਗੱਲ ਹੈ।
ਹੂੰ।
ਆਪਦੀ ਪੁਲਿਸ ਸੁਧਾਰ ਲੈਣ ਨਸ਼ਿਆਂ ਤੋਂ,
ਹੂੰ।
ਜਿਹੜੇ ਇਹਨਾਂ ਦੀ ਪੁਲਿਸ ਹੈ ਨਾ, ਉਹਦੇ ਚੋਂ ਨਸ਼ੇ ਖਤਮ ਕਰ ਲੈਣ, ਇੰਨਾ ਹੀ ਬੜਾ।
ਹੂੰ। ਹੂੰ। ਕੁਛ ਨਾ ਕੁਛ ਸਫਲਤਾ ਮਿਲ ਜੂ।
ਉਹ ਕੁਛ ਨਾ ਕੁਛ ਸਫਲਤਾ।
ਹੂੰ।
ਅੱਧੀ ਪੁਲਿਸ ਲਗਭਗ ਨਸ਼ੇ ਨਸ਼ਾ ਹੀ ਹੈ।
ਹੂੰ। ਜੀ।
ਦਸਾਂ ਵੀਹਾਂ ਦਾ ਤਾਂ ਮੈਨੂੰ ਪਤਾ ਵੀ ਜਿਹੜੇ ਇਹਨਾਂ ਦੇ ਬੰਦੇ ਮਹਿਕਮੇ 'ਚ ਹੈ, ਵੀ ਜਿਹੜੇ ਐ ਪੂਰੇ ਡੱਕ ਕੇ ਚਿੱਟਾ ਲਾਉਂਦੇ।
ਹੂੰ। ਬਹੁਤ ਵੱਡੇ ਸਵਾਲ ਆ ਜੀ, ਬਹੁਤ ਵੱਡੇ ਸਵਾਲ ਆ ਫਿਰ ਤਾਂ ਨਾ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਤੇ।
ਕੀ ਆਹੋ, ਹਾਂ ਹਾਂ ਹਾਂ
ਤੇ ਤੁਸੀਂ ਗੱਲ ਰੱਖੀ, ਧੰਨਵਾਦ ਜੀ ਤੁਹਾਡਾ।
ਹਾਂਜੀ
ਆਪਾਂ ਗੱਲਬਾਤ ਕੀਤੀ ਹੈ ਨਿਰਭੈ ਸਿੰਘ ਢੁੱਡੀਕੇ, ਕਿਰਤੀ ਕਿਸਾਨ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ।
ਹਾਂਜੀ, ਹਾਂ।
ਉਹਨਾਂ ਨੇ ਕਾਫੀ ਸਪਸ਼ਟ ਰੂਪ ਦੇ ਵਿੱਚ ਕਿਹਾ ਕਿ ਸਾਡੇ ਪਿੰਡਾਂ ਦੀ ਅਸਲੀਅਤ ਆ ਜਿਹੜੀ ਉਹ ਇਹ ਹੈ ਕਿ ਇੱਕ ਪਰਿਵਾਰ ਦੇ ਪੰਜ ਪੰਜ ਛੇ ਛੇ ਬੱਚੇ ਜਿਹੜੇ ਉਹ ਮਰ ਰਹੇ ਨੇ ਨਸ਼ੇ ਨਾਲ, ਸ਼ਰੇਆਮ ਚਿੱਟਾ ਵਿਕ ਰਿਹਾ। ਤੇ ਇਹਨਾਂ ਦੇ ਗੁਆਂਢ ਦੇ ਵਿੱਚ ਹੀ ਕਿੱਲੀ ਚਾਲ ਰੈਲੀ ਹੋਈ ਆ, ਉੱਥੋਂ ਪਿੰਡਾਂ ਦੇ ਵਿੱਚੋਂ ਇਹ ਅਸਲੀਅਤ ਆ ਵੀ ਲੋਕਾਂ ਨੇ ਬਹੁਤਾ ਇੰਟਰਸਟ ਦਿਖਾਇਆ ਨਹੀਂ ਉਸ ਰੈਲੀ ਦੇ ਵਿੱਚ, ਗਏ ਨਹੀਂ ਪਿੰਡਾਂ ਦੇ ਲੋਕ। ਆਸੇ ਪਾਸੋਂ ਬੇਸ਼ੱਕ ਕੋਸ਼ਿਸ਼ ਕੀਤੀ ਹੈ, ਤਾਂ ਆਮ ਲੋਕਾਂ ਦੇ ਵੀ ਕਹਿਣਾ ਕਿ ਇਹ ਰੈਲੀ ਕੋਈ ਬਹੁਤੀ ਸਫਲ ਨਹੀਂ ਹੈਗੀ ਲੋਕਾਂ ਦੇ ਇਕੱਠ ਦੇ ਤੌਰ ਤੇ, ਕਿ ਬਹੁਤੇ ਲੋਕ ਗਏ ਨਹੀਂ, ਕਿਉਂਕਿ ਪਿੰਡਾਂ ਦੀ ਅਸਲੀਅਤ ਹੋਰ ਆ। ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਹੈਗਾ ਆ ਉਹ ਇੱਕ ਸਲੋਗਨ ਸਿਰਫ ਹੈਗਾ, ਪਰ ਲੋਕਾਂ ਦੇ ਘਰਾਂ ਦੇ ਵਿੱਚ ਉਸੇ ਤਰੀਕੇ ਨਾਲ ਪੁੱਤਾਂ ਦੀਆਂ ਲਾਸ਼ਾਂ ਨੂੰ ਮਾਵਾਂ ਢੋ ਰਹੀਆਂ ਨੇ, ਘਰੋਂ ਬੇਘਰ ਹੋ ਰਹੇ ਨੇ ਨੌਜਵਾਨ, ਪਿੰਡਾਂ ਦੇ ਹਾਲਾਤ ਆ ਜਿਹੜੇ ਉਹ ਕਾਫੀ ਵਿਗੜ ਰਹੇ ਨੇ। ਸ਼ਾਮ ਨੂੰ ਛੇ ਵਜੇ ਤੋਂ ਬਾਅਦ ਕੋਈ ਡਰਦਾ ਬਾਹਰ ਨਹੀਂ ਨਿਕਲਦਾ ਕਿ ਕੋਈ ਲੁੱਟ ਕੇ ਨਾ ਲੈ ਜੇ ਮੇਰੇ ਤੋਂ, ਕੋਈ ਦਸ ਰੁਪਏ ਵੀ ਖੋਹ ਕੇ ਬਾਅਦ ਚ ਥੱਪੜ ਮਾਰਦਾ। ਉਹ ਨਸ਼ੇੜੀਆਂ ਦੇ ਇਹੋ ਹਾਲ ਆ। ਤਾਂ ਲੱਗਦਾ ਕਿ ਜ਼ਰੂਰ ਗਰਾਊਂਡ ਰਿਐਲਿਟੀ ਨੂੰ ਦੇਖਣਾ ਚਾਹੀਦਾ। ਗੱਲਬਾਤ ਕੀਤੀ ਹੈ ਨਿਰਭੈ ਸਿੰਘ ਢੁੱਡੀਕੇ ਹੁਣਾਂ ਨਾਲ ਆਪਾਂ। ਕਿਵੇਂ ਲੱਗੀ ਗੱਲ ਜ਼ਰੂਰ ਦੱਸਣਾ। ਜੁੜੇ ਰਹੋ ਦੁਨੀਆ ਦੇ ਨਾਲ।